ਅੱਗਰਵਾਲ ਚੈਰੀਟੇਬਲ ਟਰੱਸਟ ਸਮਾਣਾ ਦੇ ਸਮੂਹ ਮੈਂਬਰਾਂ ਵੱਲੋਂ ਸੰਸਥਾ ਦੇ ਹੀ ਮੈਂਬਰ ਸ਼੍ਰੀ ਮਦਨ ਲਾਲ ਜੀ ਸਿੰਗਲਾ, ਜੋਤੀ ਕੋਟਸਪਿਨ ਵਾਲੇ, ਉਹਨਾਂ ਦੇ ਗ੍ਰਹਿ ਸ਼ਕਤੀ ਵਾਟਿਕਾ ਵਿਖੇ ਪਿਛਲੇ ਦਿਨਾਂ ਤੋਂ ਜੋ ਸ਼੍ਰੀਮਦ ਭਾਗਵਤ ਸਪਤਾਹ ਗਿਆਨ ਕਥਾ ਚੱਲ ਰਹੀ ਹੈ, ਉੱਥੇ ਪਹੁੰਚ ਕੇ ਵਿਆਸ ਪੀਠ ਤੋਂ ਆਸ਼ੀਰਵਾਦ ਲਿੱਤਾ ਤੇ ਸ਼੍ਰੀ ਮਦਨ ਸਿੰਗਲਾ ਜੀ ਨੂੰ ਇਸ ਧਾਰਮਿਕ ਪ੍ਰੋਗਰਾਮ ਦੇ ਲਈ ਵਧਾਈ ਵੀ ਦਿੱਤੀ। ਇਸ ਦੇ ਨਾਲ ਹੀ ਸੰਸਥਾ ਦੇ ਹੀ ਮੈਂਬਰ ਬੀਕੇ ਗੁਪਤਾ ਜੀ ਨੂੰ ਸ਼ਿਕਾਇਤ ਨਿਵਾਰਨ ਕਮੇਟੀ ਪੰਜਾਬ ਦੇ ਵਿੱਚ ਅਹਿਮ ਭੂਮਿਕਾ ਮਿਲਣ ਤੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਇਸ ਦੇ ਨਾਲ ਹੀ ਰਿੱਕੀ ਜੀ ਗਰਗ, ਜੋ ਕਿ ਜੇਪੀ ਜੀ ਦੇ ਬ੍ਰਦਰ ਨੇ, ਉਹਨਾਂ ਦੇ ਵੱਲੋਂ ਸੰਸਥਾ ਨੂੰ ਇੱਕ ਵਡਮੁੱਲਾ ਯੋਗਦਾਨ ਦਿੱਤਾ ਗਿਆ, ਉਸ ਦੇ ਲਈ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਮੈਂਬਰਾਂ ਦੀ ਇਹ ਵਿਸ਼ੇਸ਼ ਜੋ ਇੱਕ ਮੀਟਿੰਗ ਹੈ, ਮ- ਪਰਿਵਾਰ ਮਿਲਨ ਮੀਟਿੰਗ, ਉਹ ਵੀ ਇੱਥੇ ਰੱਖੀ ਗਈ। ਸ਼੍ਰੀ ਮਦਨ ਸਿੰਗਲਾ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਜੋ ਮੈਂਬਰ ਸੰਸਥਾ ਦੇ ਅੱਗਰਵਾਲ ਚੈਰੀਟੇਬਲ ਟਰੱਸਟ ਦੇ ਜੋ ਮੈਂਬਰ ਆਏ, ਉਹਨਾਂ ਨੂੰ ਉਹਨਾਂ ਦਾ ਵੀ ਆਇਆਂ ਦਾ welcome ਕੀਤਾ ਗਿਆ ਹੈ। ਦੇਖ ਸਕਦੇ ਹੋ ਸ਼ਕਤੀ ਵਾਟਿਕਾ ਸਮਾਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਬਹੁਤ ਅੱਛਾ ਅਰੇਂਜਮੈਂਟ ਕੀਤਾ ਔਰ ਬਹੁਤ ਅੱਛਾ ਕੁਝ।
ਹੁਣ ਮੈਂ ਸਾਡੇ ਦਰਮਿਆਨ ਰਿੱਕੀ ਜੀ ਸਾਡੇ ਟਰਸਟ ਵਾਸਤੇ ਇੱਕ ਲੱਖ ਰੁਪਏ ਦਾ ਸਹਿਯੋਗ ਦਿੱਤਾ।
ਰਿੱਕੀ ਨੂੰ
ਸਾਨੂੰ ਬਹੁਤ ਖੁਸ਼ੀ ਆ ਵੀ ਸਾਡੇ ਅਗਰਵਾਲ ਸਭਾ ਦੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਉਹਨਾਂ ਵਿੱਚੋਂ ਰਿੱਕੀ ਜੀ ਨੇ ਇਹਨਾਂ ਨੂੰ ਅਸੀਂ
ਮਦਨ ਜੀ, ਫੜਾਓ ਫੜਾਓ ਫੜਾਓ।
ਤੁਸੀਂ ਫੜਾਓ। ਹੁਣ ਇਸ ਹਫਤੇ ਡਿਸਪਿਊਟ ਕਮੇਟੀ ਸ਼ੈਲਰਸ ਐਂਡ ਆੜ੍ਹਤੀਆਂ ਦੇ ਪੰਜਾਬ ਦੇ ਚੇਅਰਮੈਨ ਬਣੇ ਨੇ ਮੀਨਾ ਜੀ।
ਬਾਲ ਜੀ ਦੋਨੋਂ ਕੰਮ ਕਰ ਸਕਦੇ ਨੇ।
ਬਹੁਤ ਵੱਡੀ ਗੱਲ ਆ ਪੰਜਾਬ ਦੇ।
ਅੱਜ ਅਸੀਂ ਸਾਰੇ ਅੱਗਰਵਾਲ ਚੈਰੀਟੇਬਲ ਟਰੱਸਟ ਜਿਹੜੀ ਹੈਗੀ, ਮਹਾਰਾਜਾ ਅਗਰਸੈਨ ਚੈਰੀਟੇਬਲ ਟਰੱਸਟ ਹੈ, ਉਹਦੇ ਮੈਂਬਰਸ ਦੀ ਟਰੱਸਟੀ ਦੀ ਇੱਕ ਮੀਟਿੰਗ ਹੁੰਦੀ ਹੈ ਜਿਹੜੀ ਹਰ ਮਹੀਨੇ ਹੁੰਦੀ ਹੈ। ਉਹ ਮੀਟਿੰਗ ਜਿਹੜੀ ਹੈ ਉਹ ਸਾਡੇ ਟਰੱਸਟੀ ਹੀ ਸਪਾਂਸਰ ਕਰਦੇ ਨੇ। ਅੱਜ ਦੀ ਜਿਹੜੀ ਮੀਟਿੰਗ ਹੈ ਉਹ ਸਾਡੇ ਜਿਹੜੀ ਅੱਗਰਵਾਲ ਸਭਾ ਦੇ ਸੀਨੀਅਰ ਮੈਂਬਰਸ ਨੇ ਸ਼੍ਰੀ ਮਦਨ ਲਾਲ ਜੀ, ਜਿਨ੍ਹਾਂ ਨੇ ਸ਼ਕਤੀ ਵਾਟਿਕਾ 'ਚ ਇੱਕ ਬਹੁਤ ਹੀ ਵੱਡਾ ਆਯੋਜਨ ਕੀਤਾ ਹੈ ਭਗਵਤ ਗੀਤਾ ਦਾ। ਉਸ ਗੀਤਾ ਭਗਵਤ ਗੀਤਾ ਦਾ ਅਸੀਂ ਸ਼ਰਵਣ ਕਰਨ ਵਾਸਤੇ ਉਹਨਾਂ ਦਾ ਮਹਾਰਾਜ ਜੀ ਜਿਹੜੇ ਆਏ ਹੋਏ, ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਵੀ ਆਏ ਹੋਏ ਆ ਇੱਥੇ। ਔਰ ਅੱਜ ਹੀ ਉਹਨਾਂ ਨੇ ਸਾਨੂੰ ਇੱਕ ਇਹ ਕਿਹਾ ਸੀਗਾ ਵੀ ਤੁਸੀਂ ਖਾਣੇ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਮੇਰੇ ਕੋਲ ਰੱਖੋ। ਖਾਣਾ ਅਸੀਂ ਸਾਰੇ ਟਰਸਟੀਜ਼ ਇੱਥੇ ਕਰ ਰਹੇ ਹਾਂ। ਅਸੀਂ ਮਦਨ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਬਹੁਤ ਹੀ ਭਵਿਆਪੂਰਵਕ ਜਿਹੜਾ ਹੈਗਾ ਅਰੇਂਜਮੈਂਟ ਕੀਤਾ ਹੋਇਆ ਹੈਗਾ ਇੱਥੇ ਤੇ ਬੜਾ ਆਨੰਦ ਆਇਆ ਹੈਗਾ ਇੱਥੇ ਸਾਨੂੰ ਆ ਕੇ। ਤੇ ਮਦਨ ਜੀ ਸਾਡੇ ਬਹੁਤ ਸਭਾ ਦੇ ਤੇ ਟਰਸਟ ਦੇ ਬੜੇ ਸੀਨੀਅਰ ਮੈਂਬਰਸ ਵੀ ਨੇ, ਉਹਨਾਂ ਦੇ ਸਹਿਯੋਗ ਲਈ ਸਾਡੀ ਅਗਰਸੈਨ ਚੈਰੀਟੇਬਲ ਟਰਸਟ ਜਿਹੜਾ ਹੈਗਾ ਬਹੁਤ ਦਿਲ ਤੋਂ ਆਪਣਾ ਧੰਨਵਾਦ ਕਰਦੀ ਹੈ। ਜੀ ਸਾਡੇ ਨਾਲ ਬਾਲਕ੍ਰਿਸ਼ਨ ਮੀਨਾ ਜੀ, ਜਿਹੜੇ ਕਿ ਸਾਡੇ ਸਮਾਣੇ ਦੇ ਸਾਡੇ ਛੋਟੇ ਭਰਾ ਵੀ ਨੇ ਔਰ ਸਮਾਣੇ ਦੇ ਬਹੁਤ ਹੀ ਆਪ ਦੇ ਇਹ ਸਿਰਕੱਢ ਨੇਤਾ ਵੀ ਨੇ। ਇਹਨਾਂ ਨੂੰ ਸਟੇਟ ਗਵਰਨਮੈਂਟ ਦਾ ਇੱਕ ਉਹ ਦਿੱਤਾ ਗਿਆ, ਅਹੁਦਾ ਦਿੱਤਾ ਗਿਆ ਹੈਗਾ ਡਿਸਪਿਊਟ ਕਮੇਟੀ ਰਿਡਰੈਸਲ ਕਮੇਟੀ ਦਾ। ਇਹਨਾਂ ਨੂੰ ਅਸੀਂ ਇਸ ਮੌਕੇ ਤੇ ਸਨਮਾਨਿਤ ਕੀਤਾ ਹੈ, ਕਿਉਂਕਿ ਸਾਡੀ ਅਗਰਵਾਲ ਸਭਾ ਦੇ ਮੈਂਬਰ ਹੋਣ ਦੇ ਨਾਤੇ ਇਹ ਜਿੱਥੇ ਇਹਨਾਂ ਦਾ ਸਨਮਾਨ ਹੈ, ਸਮਾਣੇ ਦਾ ਸਨਮਾਨ ਹੈ, ਉੱਥੇ ਸਾਡੀ ਅਗਰਵਾਲ ਸਭਾ ਦਾ ਵੀ ਸਨਮਾਨ ਹੈ। ਰਿੱਕੀ ਜਿਹੜੇ ਸਾਡੇ ਛੋਟੇ ਭਰਾ, ਉਹ ਵੀ ਰਿੱਕੀ ਨੇ, ਜੇਪੀ ਦੇ ਜਿਹੜੇ ਬ੍ਰਦਰ ਹੈ, ਉਹਨਾਂ ਨੇ ਸਾਡੀ ਅਗਰਸੈਨ ਚੈਰੀਟੇਬਲ ਟਰਸਟ ਵਾਸਤੇ ਸਾਨੂੰ ਇੱਕ ਲੱਖ ਰੁਪਏ ਦਾ ਯੋਗਦਾਨ ਦਿੱਤਾ ਹੈਗਾ। ਅਸੀਂ ਉਹਨਾਂ ਨੂੰ ਵੀ ਇਸ ਮੌਕੇ ਤੇ ਮਦਨ ਜੀ ਤੋਂ ਸਨਮਾਨ ਕਰਾਇਆ। ਅਸੀਂ ਰਿੱਕੀ ਦਾ ਵੀ ਬਹੁਤ ਬਹੁਤ ਸ਼ੁਕਰ ਅਦਾ ਕਰਦੇ ਹਾਂ।